ਪੰਜਾਬ ਸਰਕਾਰ ਵੱਲੋਂ ਇੱਕ ਹੋਰ ਅਹਿਮ ਫੈਸਲਾ ਲਿਆ ਗਿਆ। ਦੱਸ ਦਈਏ ਕਿ ਪੰਜਾਬ ਦੀਆਂ ਮੰਡੀਆਂ ਨੂੰ ਹੁਣ ਬੰਦ ਸੀਜ਼ਨ ਦੇ ਵਿੱਚ ਖੇਡ ਗਰਾਊਂਡਾਂ ਦੇ ਤੌਰ ਦੇ ਉੱਤੇ ਵਰਤਿਆ ਜਾਊਗਾ ਅਤੇ ਵਪਾਰਕ ਨੀਤੀ ਦੇ ਤਹਿਤ ਸ਼ੈੱਡਾਂ ਨੂੰ ਵਿਆਹ ਸ਼ਾਦੀਆਂ ਦੇ ਲਈ ਕਿਰਾਏ ਤੇ ਦੇਣ ਦਾ ਵੀ ਫੈਸਲਾ ਕੀਤਾ ਗਿਆ। ਉੱਥੇ ਹੀ ਮੰਡੀ ਬੋਰਡ ਦੀ ਆਮਦਨ ਦੇ ਵਿੱਚ ਵੀ ਵਾਧਾ ਹੋਏਗਾ ਅਤੇ ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਜਿਹੜਾ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਨੇ ਮਾਰਕੀਟ ਕਮੇਟੀ ਸਰਹੰਦ ਦਾ ਦੌਰਾ ਕਰਨ ਸਮੇਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕੀਤਾ। ਬਰਸਟ ਨੇ ਕਿਹਾ ਕਿ ਸਰਕਾਰ ਵੱਲੋਂ ਕਰੋੜਾਂ ਰੁਪਏ ਖਰਚ ਕਰਕੇ ਮੰਡੀਆਂ ਦੇ ਸ਼ੈੱਡ ਤਿਆਰ ਕੀਤੇ ਗਏ ਨੇ, ਜੋ ਕਿ ਸਾਲ ਦੇ ਵਿੱਚ ਸਿਰਫ ਤਿੰਨ ਮਹੀਨੇ ਹੀ ਕੰਮ ਆਉਂਦੇ ਨੇ ਅਤੇ ਨੌਂ ਮਹੀਨੇ ਵਿਹਲੇ ਰਹਿੰਦੇ ਨੇ। ਇਸ ਲਈ ਵਿਹਲੇ ਸਮੇਂ ਦੇ ਦੌਰਾਨ ਸ਼ੈੱਡਾਂ ਨੂੰ ਨੌਜਵਾਨਾਂ ਦੇ ਖੇਡਣ ਦੇ ਲਈ ਵਰਤਿਆ ਜਾਊਗਾ।
ਅੱਜ ਦਾ ਤਾਂ ਦਰਖਤ ਲਾਉਣ ਦਾ ਹੀ ਹੈ ਮੇਨ ਤੌਰ ਤੇ। ਅਸੀਂ ਚਾਹੁੰਦੇ ਹਾਂ ਕਿ ਸਾਰੇ ਪੰਜਾਬ 'ਚ ਸ਼ਹੀਦ ਭਗਤ ਸਿੰਘ ਹਰਿਆਵਲ ਲਹਿਰ ਦੇ ਤਹਿਤ ਪਲਾਂਟੇਸ਼ਨ ਕੀਤੀ ਜਾਵੇ, ਬੂਟੇ ਵੱਧ ਤੋਂ ਵੱਧ ਲਾਏ ਜਾਣ ਤਾਂ ਕਿ ਵਾਤਾਵਰਨ ਸ਼ੁੱਧ ਰਹੇ, ਆਕਸੀਜਨ ਵਧੇ, ਹਰਿਆਲੀ ਵਧੇ ਤੇ ਈਕੋਸਿਸਟਮ ਬਰਾਬਰ ਆਵੇ ਸਾਰੇ ਪਾਸੇ।
ਗੱਲ ਕੀਤੀ ਜਾਵੇ ਮੰਡੀ ਦੇ ਵਿੱਚ ਪਾਣੀ ਦੀ ਬੜੀ ਕਿੱਲਤ ਹੈ ਜੀ, ਹਰ ਵਾਰ ਪਾਣੀ ਇੱਥੇ ਖੜ੍ਹ ਜਾਂਦਾ। ਅੱਜ ਵੀ ਰਾਤ ਵੀ ਬਾਰਿਸ਼ ਹੋਈ ਹੈ, ਹੁਣ ਵੀ ਪਾਣੀ ਮੰਡੀਆਂ ਦੇ ਵਿੱਚ ਖੜ੍ਹਾ। ਉਹਦੇ ਲਈ ਸਰਕਾਰ ਕੀ ਕਰ ਰਹੀ ਹੈ? ਕਾਫੀ ਲੰਬੇ ਸਮੇਂ ਤੋਂ ਦਿੱਕਤ ਹੈ।
ਮੇਰੇ ਧਿਆਨ 'ਚ ਨਹੀਂ ਸੀਗਾ ਵੀ ਇੱਥੇ ਕਿਤੇ ਖੜਦਾ ਪਾਣੀ, ਪਰ ਜਿੱਥੇ ਵੀ ਪਾਣੀ ਖੜਦਾ ਅਸੀਂ ਤਾਂ ਫੜ ਉੱਚੇ ਕਰ ਰਹੇ ਹਾਂ ਚੱਕ ਕੇ ਸਾਰੇ ਪੰਜਾਬ 'ਚ। ਕਾਫੀ ਮੰਡੀਆਂ ਦੇ ਅਸੀਂ ਸ਼ੁਰੂ ਵੀ ਕੀਤੇ ਹੋਏ ਨੇ। ਜੇ ਇੱਥੇ ਕੋਈ ਹੈਗਾ ਮੈਨੂੰ ਪ੍ਰਪੋਜ਼ਲ ਦੇ ਦਿਓ, ਉਹਨੂੰ ਵੀ ਠੀਕ ਕਰਾ ਦਾਂ।
ਤੇ ਆਉਣ ਵਾਲੀ ਲੋਕ ਸਭਾ ਚੋਣਾਂ ਲੈ ਕੇ ਕੀ ਰਣਨੀਤੀ ਕੀਤੀ ਜਾ ਰਹੀ ਹੈ?
ਲੋਕ ਸਭਾ ਚੋਣਾਂ ਤਾਂ ਪਾਰਟੀ ਦਾ ਟੀਚਾ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਣੀਆਂ ਨੇ। ਉਹਦੇ ਵਾਸਤੇ ਥੱਲੇ ਪੱਧਰ ਤੇ ਸਾਡੇ ਸਾਰੇ ਵਰਕਰ ਵਲੰਟੀਅਰ ਲੱਗੇ ਹੋਏ ਨੇ।
ਤੇ ਮੰਡੀਆਂ ਦੇ ਵਿੱਚ ਸੁਧਾਰ ਲਈ ਹੋਰ ਵੀ ਕੋਈ ਪ੍ਰੋਜੈਕਟ ਆ ਰਹੇ ਨੇ?
ਮੰਡੀਆਂ ਵਾਸਤੇ ਸੁਧਾਰ ਵਾਸਤੇ ਅਸੀਂ ਕਾਫੀ ਪ੍ਰੋਜੈਕਟ ਲਿਆਂਦੇ ਨੇ। ਨੰਬਰ ਇੱਕ ਤਾਂ ਪੂਰੀਆਂ ਮੰਡੀਆਂ ਪੰਜਾਬ ਦੀਆਂ ਜਿੰਨੇ ਸ਼ੈੱਡ ਨੇ, ਇਹਦੀ ਕਿਉਂਕਿ ਵਰਤੋਂ ਡੇਢ ਮਹੀਨਾ ਹਾੜੀ ਦੇ ਸੀਜ਼ਨ, ਡੇਢ ਮਹੀਨਾ ਸਾਉਣੀ ਦੇ ਸੀਜ਼ਨ ਲੋੜ ਹੁੰਦੀ ਹੈ, ਨੌ ਮਹੀਨੇ ਸ਼ੈੱਡ ਇਹ ਖਾਲੀ ਰਹਿੰਦੇ ਨੇ। ਅਸੀਂ ਹੁਣ ਇਹਨਾਂ ਨੂੰ ਕਮਰਸ਼ੀਅਲ ਪਰਪਸ ਵਾਸਤੇ ਯੂਜ਼ ਕਰਨ ਵਾਸਤੇ ਪਰਮਿਸ਼ਨ ਦਿੱਤੀ ਹੈ ਕਿ ਸਾਰੇ ਸ਼ੈੱਡਾਂ ਨੂੰ ਬਹੁਤ ਮਿਨੀਮਮ ਰੇਟ ਦੇ ਉੱਤੇ, ਜਿੱਥੇ ਤੁਸੀਂ ਬਾਹਰੋਂ ਮੈਰਿਜ ਪੈਲਸ ਦੇ ਵਿੱਚ ਜਾਂਦੇ ਹੋ, ਕੋਈ ਬੁਕਿੰਗ ਕਰਦੇ ਹੋ, ਸਾਢੇ ਤਿੰਨ ਲੱਖ ਚਾਰ ਲੱਖ ਤੋਂ ਘੱਟ ਕਿਤੇ ਨਹੀਂ ਹੁੰਦੀ। ਅਸੀਂ ਮੰਡੀਆਂ 'ਚ ਪੱਚੀ ਹਜ਼ਾਰ ਰੁਪਏ ਤੇ ਇੱਕ ਸ਼ੈੱਡ ਕਿਰਾਏ ਤੇ ਦੇਣ ਦਾ ਆਮ ਜਨਤਾ ਵਾਸਤੇ ਖੋਲ੍ਹਿਆ। ਪਾਰਕਿੰਗ ਦੀ ਕੋਈ ਪ੍ਰੋਬਲਮ ਨਹੀਂ, ਕੋਈ ਵਿਆਹ ਸ਼ਾਦੀ ਕਰਨੀ ਹੈ, ਕੋਈ ਹੋਰ ਸੋਸ਼ਲ ਕਾਰਜ ਕਰਨਾ, ਉੱਥੇ ਕਰ ਸਕਦੇ ਨੇ। ਦੂਸਰਾ, ਆਫ ਸੀਜ਼ਨ 'ਚ ਜਿਹੜੇ ਸ਼ੈੱਡ ਕਮਰਸ਼ੀਅਲ ਵਰਤੋਂ 'ਚ ਨਹੀਂ ਆ ਰਹੇ, ਉੱਥੇ ਪੰਜਾਬ ਦੇ ਬੱਚਿਆਂ ਨੂੰ ਖੇਡਣ ਵਾਸਤੇ ਫ੍ਰੀ ਆਫ ਕਾਸਟ ਅਸੀਂ ਕਿਹਾ ਉੱਥੇ ਜਗ੍ਹਾ ਪ੍ਰੋਵਾਈਡ ਕਰਾਵਾਂਗੇ। ਇਨਡੋਰ ਗੇਮਸ ਕੋਈ ਖੇਡਣਾ ਚਾਹੁੰਦਾ ਕਿਸੇ ਸ਼ੈੱਡ ਥੱਲੇ, ਬਾਸਕਟਬਾਲ ਹੈ, ਵਾਲੀਬਾਲ ਹੈ ਜਾਂ ਇਨਡੋਰ ਦੀਆਂ ਕਿੰਨੀਆਂ ਗੇਮਸ ਨੇ।